ਅੱਜ ਹੈ ਭਾਰਤੀ music composer, record producer, playback singer ਤੇ Song writer AR Rehman ਜੀ ਦਾ ਜਨਮ ਦਿਨ। ਆਓ ਮਾਰੀਏ ਛੋਟੀ ਜਿਹੀ ਨਜ਼ਰ ਉਹਨਾਂ ਦੇ ਮਿਊਜ਼ੀਕਲ ਕਰੀਅਰ ਤੇ। AR Rehman ਇੱਕ ਹਿੰਦੂ ਪਰਿਵਾਰ ਦੇ ਵਿੱਚ ਜਨਮੇ ਸੀ, ਪਰ ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਨੇ ਇਸਲਾਮ ਕਬੂਲ ਕਰ ਲਿਆ ਤੇ ਆਪਣਾ ਨਾਮ ਦਿਲੀਪ ਕੁਮਾਰ ਤੋਂ ਬਦਲ ਕੇ ਅੱਲਾ ਰੱਖਾ ਰਹਿਮਾਨ ਰੱਖ ਲਿਆ। AR Rehman ਨੇ ਆਪਣੇ ਕਰੀਅਰ ਦੀ ਸ਼ੁਰੂਆਤ ਡਾਕੂਮੈਂਟਰੀਜ਼ ਦੇ ਵਿੱਚ ਮਿਊਜ਼ਿਕ ਦੇਣ ਅਤੇ ਇੰਡੀਅਨ ਟੈਲੀਵਿਜ਼ਨ ਦੇ ਜਿੰਗਲਸ ਬਣਾਉਣ ਦੇ ਨਾਲ ਕੀਤੀ ਸੀ। AR Rehman ਦੁਆਰਾ ਟਾਈਟਨ ਵਾਚਿਸ ਲਈ ਬਣਾਇਆ ਜਿੰਗਲ ਬਹੁਤ ਜ਼ਿਆਦਾ ਪਪੂਲਰ ਹੋਇਆ ਸੀ। ਇਸ ਦੇ ਨਾਲ ਹੀ ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਨੇ ਮਣੀ ਰਤਨਮ ਦੁਆਰਾ ਬਣਾਈ ਤਮਿਲ ਫਿਲਮ ਰੋਜ਼ਾ ਦੇ ਨਾਲ ਆਪਣੇ ਮਿਊਜ਼ਿਕ ਕੰਪੋਜ਼ਰ ਵਜੋਂ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਪ੍ਰਸਿੱਧੀ ਦੀ ਪੌੜੀ ਤੇ ਪੈਰ ਧਰਿਆ। AR Rehman ਦੀਆਂ ਜਿਹੜੀਆਂ ਫਿਲਮਾਂ ਦੇ ਮਿਊਜ਼ਿਕ ਨੂੰ ਲੋਕਾਂ ਦਾ ਭਰਪੂਰ ਪਿਆਰ ਮਿਲਿਆ, ਉਹਨਾਂ ਦੇ ਵਿੱਚੋਂ ਕੁਝ ਦੇ ਨਾਮ ਇਸ ਪ੍ਰਕਾਰ ਨੇ: ਰੋਜ਼ਾ, ਬੰਬੇ, ਦਿਲ ਸੇ, ਤਾਲ, ਲਗਾਨ, ਦਾ ਲੈਜੈਂਡ ਆਫ ਭਗਤ ਸਿੰਘ, ਸਵਦੇਸ, ਰੰਗ ਦੇ ਬਸੰਤੀ, ਗੁਰੂ, ਜੋਧਾ ਅਕਬਰ, ਰੌਕਸਟਾਰ ਤੇ ਇਰੂਵਰ। ਆਪਣੇ ਹੁਣ ਤੱਕ ਦੇ ਕਰੀਅਰ ਦੇ ਵਿੱਚ AR Rehman ਨੇ ਤਮਿਲ, ਹਿੰਦੀ, ਇੰਗਲਿਸ਼, ਤੇਲਗੂ, ਮਲਿਆਲਮ, ਪਰਸੀਅਨ ਭਾਸ਼ਾਵਾਂ ਦੀਆਂ ਇੱਕ ਸੌ ਪੰਤਾਲੀ ਤੋਂ ਵੀ ਵੱਧ ਫਿਲਮਾਂ ਦੇ ਵਿੱਚ ਸੰਗੀਤ ਦਿੱਤਾ ਹੈ। AR Rehman ਛੇ ਵਾਰ ਨੈਸ਼ਨਲ ਫਿਲਮ ਅਵਾਰਡ, ਛੇ ਵਾਰ ਤਮਿਲਨਾਡੂ ਸਟੇਟ ਫਿਲਮ ਅਵਾਰਡ, ਪੰਦਰਾਂ ਵਾਰ ਫਿਲਮ ਫੇਅਰ ਅਵਾਰਡ, ਸੋਲਾਂ ਵਾਰ ਫਿਲਮ ਫੇਅਰ ਅਵਾਰਡ ਸਾਊਥ, ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ, ਆਸਕਰ ਅਵਾਰਡ ਤੇ ਇਸ ਦੇ ਨਾਲ ਹੀ ਨੈਸ਼ਨਲ ਤੇ ਇੰਟਰਨੈਸ਼ਨਲ ਹੋਰ ਵੀ ਬਹੁਤ ਸਾਰੇ ਅਵਾਰਡਸ ਜਿੱਤ ਚੁੱਕੇ ਨੇ। AR Rehman ਦਾ ਕਿਹੜਾ Song ਜਾਂ ਕਿਹੜੀ ਫਿਲਮ ਦਾ ਮਿਊਜ਼ਿਕ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ। ਅੱਜ ਹੈ ਭਾਰਤੀ music composer, record producer, playback singer ਤੇ Song writer AR Rehman ਜੀ ਦਾ ਜਨਮ ਦਿਨ। ਆਓ ਮਾਰੀਏ ਛੋਟੀ ਜਿਹੀ ਨਜ਼ਰ ਉਹਨਾਂ ਦੇ ਮਿਊਜ਼ੀਕਲ ਕਰੀਅਰ ਤੇ। AR Rehman ਇੱਕ ਹਿੰਦੂ ਪਰਿਵਾਰ ਦੇ ਵਿੱਚ ਜਨਮੇ ਸੀ, ਪਰ ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਨੇ ਇਸਲਾਮ ਕਬੂਲ ਕਰ ਲਿਆ ਤੇ ਆਪਣਾ ਨਾਮ ਦਿਲੀਪ ਕੁਮਾਰ ਤੋਂ ਬਦਲ ਕੇ ਅੱਲਾ ਰੱਖਾ ਰਹਿਮਾਨ ਰੱਖ ਲਿਆ। AR Rehman ਨੇ ਆਪਣੇ ਕਰੀਅਰ ਦੀ ਸ਼ੁਰੂਆਤ ਡਾਕੂਮੈਂਟਰੀਜ਼ ਦੇ ਵਿੱਚ ਮਿਊਜ਼ਿਕ ਦੇਣ ਅਤੇ ਇੰਡੀਅਨ ਟੈਲੀਵਿਜ਼ਨ ਦੇ ਜਿੰਗਲਸ ਬਣਾਉਣ ਦੇ ਨਾਲ ਕੀਤੀ ਸੀ। AR Rehman ਦੁਆਰਾ ਟਾਈਟਨ ਵਾਚਿਸ ਲਈ ਬਣਾਇਆ ਜਿੰਗਲ ਬਹੁਤ ਜ਼ਿਆਦਾ ਪਪੂਲਰ ਹੋਇਆ ਸੀ। ਇਸ ਦੇ ਨਾਲ ਹੀ ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਨੇ ਮਣੀ ਰਤਨਮ ਦੁਆਰਾ ਬਣਾਈ ਤਮਿਲ ਫਿਲਮ ਰੋਜ਼ਾ ਦੇ ਨਾਲ ਆਪਣੇ ਮਿਊਜ਼ਿਕ ਕੰਪੋਜ਼ਰ ਵਜੋਂ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਪ੍ਰਸਿੱਧੀ ਦੀ ਪੌੜੀ ਤੇ ਪੈਰ ਧਰਿਆ। AR Rehman ਦੀਆਂ ਜਿਹੜੀਆਂ ਫਿਲਮਾਂ ਦੇ ਮਿਊਜ਼ਿਕ ਨੂੰ ਲੋਕਾਂ ਦਾ ਭਰਪੂਰ ਪਿਆਰ ਮਿਲਿਆ, ਉਹਨਾਂ ਦੇ ਵਿੱਚੋਂ ਕੁਝ ਦੇ ਨਾਮ ਇਸ ਪ੍ਰਕਾਰ ਨੇ: ਰੋਜ਼ਾ, ਬੰਬੇ, ਦਿਲ ਸੇ, ਤਾਲ, ਲਗਾਨ, The Legend of Bhagat Singh, Swades, Rang De Basanti, Guru, Jodhaa Akbar, Rockstar ਤੇ ਇਰੂਵਰ। ਆਪਣੇ ਹੁਣ ਤੱਕ ਦੇ ਕਰੀਅਰ ਦੇ ਵਿੱਚ AR Rehman ਨੇ ਤਮਿਲ, ਹਿੰਦੀ, ਇੰਗਲਿਸ਼, ਤੇਲੁਗੂ, ਮਲਿਆਲਮ, ਪਰਸੀਅਨ ਭਾਸ਼ਾਵਾਂ ਦੀਆਂ ਇੱਕ ਸੌ ਪੰਤਾਲੀ ਤੋਂ ਵੀ ਵੱਧ ਫਿਲਮਾਂ ਦੇ ਵਿੱਚ ਸੰਗੀਤ ਦਿੱਤਾ ਹੈ। AR Rehman ਛੇ ਵਾਰ ਨੈਸ਼ਨਲ ਫਿਲਮ ਅਵਾਰਡ, ਛੇ ਵਾਰ ਤਾਮਿਲਨਾਡੂ ਸਟੇਟ ਫਿਲਮ ਅਵਾਰਡ, ਪੰਦਰਾਂ ਵਾਰ ਫਿਲਮ ਫੇਅਰ ਅਵਾਰਡ, ਸੋਲਾਂ ਵਾਰ ਫਿਲਮ ਫੇਅਰ ਅਵਾਰਡ ਸਾਊਥ, ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ, ਆਸਕਰ ਅਵਾਰਡ ਤੇ ਇਸ ਦੇ ਨਾਲ ਹੀ ਨੈਸ਼ਨਲ ਤੇ ਇੰਟਰਨੈਸ਼ਨਲ ਹੋਰ ਵੀ ਬਹੁਤ ਸਾਰੇ ਅਵਾਰਡਸ ਜਿੱਤ ਚੁੱਕੇ ਨੇ। AR Rehman ਦਾ ਕਿਹੜਾ Song ਜਾਂ ਕਿਹੜੀ ਫਿਲਮ ਦਾ ਮਿਊਜ਼ਿਕ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ।